ਹਾਂਜੀ ਸੰਗਤ ਜੀ, ਇਸ ਵਕਤ ਅਸੀਂ ਝੁੱਗੀਆਂ ਪੀਰ ਬਖਸ਼ ਪਿੰਡ ਦੇ ਵਿੱਚ ਖੜੇ ਹਾਂ, ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ। ਅੱਜ ਇੱਥੇ ਟਰੈਕਟਰ ਸ਼ੁਰੂ ਕਰਨ ਲੱਗੇ ਹਾਂ ਜੀ। ਇੱਥੇ ਤਿੰਨ ਪਿੰਡਾਂ ਦੀ 300 ਕਿੱਲਾ ਜਿਹੜੀ ਰੇਤ ਚੁਕਾਈ ਹੈ ਜੀ, ਤੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਵੀਰੇ ਹੋਣੀ ਸਾਡੇ ਕੋਲੇ ਪਹੁੰਚੇ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਲ ਇਹਨਾਂ ਵੀਰਾਂ ਨੇ 1 ਲੱਖ ਰੁਪਏ ਦਾ ਡੀਜ਼ਲ ਦੇਣਾ ਜੀ, ਨਾਲ ਟਰੈਕਟਰ ਲੈ ਕੇ ਆਉਣਗੇ ਤੇ ਨਾਲ ਡੀਜ਼ਲ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ, ਦਾਨੀ ਸੱਜਣਾਂ ਦਾ ਤੇ ਨੌਜਵਾਨਾਂ ਦਾ, ਜਿਨ੍ਹਾਂ ਨੇ ਇੱਥੇ ਤੱਕ ਸੇਵਾ ਪਹੁੰਚਦੀ ਕੀਤੀ ਜੀ।
ਬਾਈ ਦੀਪਾ ਬਾਵਾ ਜੀ ਸਿਰਫ ਇਹਨਾਂ ਨੇ ਲੱਖ ਰੁਪਏ ਦਾ ਡੀਜ਼ਲ ਜੀ ਇਸ ਸੇਵਾ ਦੇ ਵਿੱਚ, ਤੇ ਟਰੈਕਟਰ 5, 7, 10 ਜਿੰਨੇ ਵੀ ਸਾਡੀ ਸਹਿਣੇ ਪਿੰਡ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਗਿਆ। ਅਸੀਂ ਬਾਈ ਇਸ ਸੇਵਾ 'ਚ ਦਿੰਦੇ ਆਏ ਆ ਤੇ ਦਿੰਦੇ ਰਹਾਂਗੇ ਸਹਿਯੋਗ ਪੂਰਾ ਫੁੱਲ। ਤੇ ਪਰਸੋਂ ਤੋਂ ਅਸੀਂ ਸੇਵਾ ਜਿਹੜੀ ਤੁਹਾਡੀ ਸਟੇਟੀ ਨਾਲ ਇਹ ਸ਼ੁਰੂ ਕਰਾਂਗੇ। ਤੇ ਬਹੁਤ ਬਹੁਤ ਬਾਈ ਦਾ ਧੰਨਵਾਦ ਜਿਨ੍ਹਾਂ ਨੇ ਇਹ ਮਤਲਬ ਵੀ ਉਪਰਾਲਾ ਕੀਤਾ ਡੀਜ਼ਲ ਦਾ। ਤੇ ਦੂਜੀ ਵੀ ਸੇਵਾ ਹਜੇ ਕੋਈ ਇਹ ਵੀ ਨਹੀਂ, ਡੀਜ਼ਲ ਹੋਰ ਵੀ ਜਿੰਨਾ ਸਾਡੇ ਪਿੰਡ ਨੂੰ ਸਹਿਯੋਗ, ਸਾਡੇ NRI ਭਰਾਵਾਂ ਨੂੰ, ਸਾਡੇ ਨੂੰ ਜਿੰਨਾ ਵੀ ਸਹਿਯੋਗ ਆ, ਅਸੀਂ ਵੱਧ ਤੋਂ ਵੱਧ ਕਰਾਂਗੇ।
ਧੰਨਵਾਦ ਵੀਰਾ ਜੀ ਤੁਹਾਡਾ ਸਾਰੇ ਸਹਿਣੇ ਦਾ ਹੀ ਤੇ ਤੁਹਾਡੇ ਨੌਜਵਾਨਾਂ ਦਾ, ਬੱਚਿਆਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇਸ ਸੰਸਥਾ ਦੇ ਨਾਲ ਸਹਿਯੋਗ ਕਰਨ ਲਈ ਇੱਥੇ ਤੱਕ ਪਹੁੰਚੇ ਔਰ ਹੜ੍ਹ ਜਿਹੜੀ ਜ਼ਮੀਨਾਂ ਖਰਾਬ ਹੋਈਆਂ ਉਹਨਾਂ ਨੂੰ ਪੈਲੀ ਨੂੰ ਪੱਧਰ ਕਰਨ ਲਈ ਸਹਿਯੋਗ ਕਰਨ ਆਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ